ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ। ਅੱਜ ਤੁਹਾਨੂੰ ਦਿਖਾਉਣੇ ਆ ਤੂੜੀ ਦੇ ਜਿਹੜੇ ਰੇਟ ਕੋਟਕਪੂਰਾ ਮੰਡੀ ਦੇ ਵਿੱਚ। ਤੇ ਸਵੇਰੇ 7 ਵਜੇ ਜਿਹੜੀ ਬੋਲੀ ਹੁੰਦੀ ਹੈ, ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ। ਟਾਈਮ ਜਿਹੜਾ 7 ਵਜੇ ਚ 5 ਮਿੰਟ ਰਹਿ ਗਏ ਆ। ਅੱਜ ਤੁਹਾਨੂੰ ਦਿਖਾਉਣੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੇ ਰੇਟ। ਤੇ ਇਹ ਦੋ ਤਿੰਨ ਨਾਗ ਆਏ ਆ, ਤਿੰਨ ਕੁ ਨਾਗ ਆਏ। ਇੱਧਰ ਦੇਖੋ, ਆ ਬੰਦੇ ਵੀ ਆ ਗਏ ਆਪਣੇ, ਦੋ ਤਿੰਨ ਨਾਗ ਵੀ ਆ ਗਏ ਤੂੜੀ ਦੇ, ਤਿੰਨ ਕੁ ਨਾਗ ਆ। ਉਹ ਇੱਕ ਟਰਾਲੀਆਂ, ਦੋ ਟਰਾਲੀਆਂ ਤਾਂ ਗਾਂਹ ਖੜੀਆਂ। ਬਾਈ ਜੀ ਮੀਂਹ ਦੇ ਜਿਹੜੇ ਪੂਰੇ ਚਾਂਸ ਬਣ ਚੁੱਕੇ ਆ ਜੀ, ਮੀਂਹ ਦਾ ਜਿਹੜਾ ਬੱਦਲ ਪੂਰਾ ਬਣਿਆ ਹੋਇਆ। ਤੇ ਇੱਧਰ ਦੇਖੋ, ਬੱਦਲ ਜਿਹੜਾ ਪੂਰਾ ਤਿਆਰ ਆ। ਇੱਕ ਟਰਾਲੀ ਇਹ ਆ, ਮੀਂਹ ਦੇ ਕਾਰਨ ਜਿਹੜੀ ਢਕੀ ਹੋਈ ਹੈ ਤੂੜੀ ਬਾਈ। ਬੰਦੇ ਸਾਰੇ ਆ ਗਏ ਦੇਖੋ। ਇੱਧਰਲੀ ਸਾਈਡ ਜਿਹੜੀ ਤੂੜੀ ਦੀ ਬੋਲੀ ਲੱਗਦੀ ਹੈ ਜੀ, ਦੇਖੋ ਦੋ ਨਾਗ ਆਏ ਆ ਜਿਹੜੇ ਤਰਪਾਲਾਂ ਨਾਲ ਢਕੇ ਹੋਏ ਆ, ਦੋ ਨਾਗ ਤੂੜੀ ਦੇ ਆ। ਇੱਧਰਲੇ ਪਾਸੇ ਲੱਗਦੀ ਆ ਬਾਈ ਲੱਕੜਾਂ ਦੀ ਮੰਡੀ। ਦੇਖੋ ਇੱਧਰ ਲੱਕੜਾਂ ਦੀਆਂ ਟਰਾਲੀਆਂ ਆਈਆਂ ਹੋਈਆਂ। ਤੇ ਇਹ ਆਪਣੀ ਜਿਹੜੀ ਹੈਗੇ ਆ ਟਰੱਕ ਯੂਨੀਅਨ ਆ ਗਈ, ਬੈਕ ਸਾਈਡ ਟਰਾਲੇ ਖੜੇ ਹੋਏ ਆ ਤੇ ਇੱਥੇ ਟਰੱਕ ਖੜਦੇ ਆ ਖਾਲੀ। ਬਸ ਟਾਈਮ ਜਿਹੜਾ ਹੋਣ ਵਾਲਾ ਹੀ ਆ, 7 ਵੱਜਣ ਵਾਲੇ ਆ। 7 ਵਜੇ ਬੋਲੀ ਸਟਾਰਟ ਹੋ ਜਾਂਦੀ ਤੂੜੀ ਦੀ। ਅੱਜ ਤੁਹਾਨੂੰ ਦਿਖਾਉਣੇ ਆ 22 ਜੁਲਾਈ 2025 ਦੇ ਤਾਜ਼ਾ ਰੇਟ। ਇਹ ਦੇਖੋ ਸਾਰੀ ਲੱਕੜ ਮੰਡੀ ਆ ਇਹ। ਲੱਕੜ ਦੀ ਜਿਹੜੀ ਬੋਲੀ ਹੁੰਦੀ ਆ ਉਹ 11 ਕੁ ਵਜੇ ਹੁੰਦੀ ਆ ਤੇ ਤੂੜੀ ਦੀ 7 ਵਜੇ, ਤੇ ਮੂੰਗੀ ਦੀ ਜਿਹੜੀ ਹੁੰਦੀ ਆ 11:30 ਵਜੇ ਜੀ, ਤੇ ਮੱਕੀ ਦੀ ਵੀ 9 ਕੁ ਵਜੇ ਬੋਲੀ ਹੁੰਦੀ ਆ। ਤੇ ਦੇਖਦੇ ਆ ਹੁਣ ਆਪਾਂ ਤੂੜੀ ਦੇ ਰੇਟ। ਬਾਈ 7 ਵੱਜ ਗਏ ਪੂਰੇ ਤੇ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ ਪਹਿਲੀ ਟਰਾਲੀ ਤੋਂ। ਤੇ ਕੱਲ੍ਹ ਜਿਹੜੀ ਤੂੜੀ ਵਿਕੀ 420 ਰੁਪਏ ਤੱਕ ਵਿਕੀ ਸੀ। ਅੱਜ ਦੇਖਦੇ ਆ ਤੂੜੀ ਕਿੱਥੇ ਤੱਕ ਜਾਂਦੀ ਹੈ। ਤਰੀਕ ਹੈਗੀ ਆ ਬਾਈ ਅੱਜ 22 ਜੁਲਾਈ 2025। ਤੇ ਲਓ ਜੀ, ਹੁਣ ਆਵਾਜ਼ ਵੱਜਣ ਵਾਲੀ ਆ। 7:02 ਮਿੰਟ ਹੋ ਗਏ ਆ। ਇੱਕ ਨਾਗ ਹੋਰ ਆ ਗਿਆ, ਤਿੰਨ ਨਾਗ ਹੋ ਗਏ ਜੀ। ਇੱਕ ਨਾਗ ਆ ਖੜਾ, ਇੱਕ ਆ ਖੜਾ ਤੇ ਇੱਕ ਦੇ ਪਿਛਲੇ ਪਾਸੇ ਖੜਾ, ਤਿੰਨ ਨਾਗ ਹੋ ਗਏ ਅੱਜ। ਲਓ ਜੀ, ਲਓ ਜੀ, ਪਹਿਲੀ ਟਰਾਲੀ ਜਿਹੜੀ ਸ਼ੁਰੂ ਹੋ ਗਈ।
ਪੂਰੀ ਰੰਗ ਇਹ ਜਿਹਾ ਬਾਈ, ਮਿੱਟੀ ਘੱਟਾ ਹੈ ਨਹੀਂਗਾ। 250, 250 ਰੁਪਿਆ, 250 ਸੁੱਖੇ, 250 ਰੁਪਿਆ,
ਕੁਆਲਿਟੀ ਚੈੱਕ ਕਰੋ ਜੀ।
ਪਾਲਾ ਗਿਆਨੀ ਇੱਕ
ਹੈਂ,
ਗਿਆਨੀ ਹੁਣ।
250 ਰੁਪਿਆ, 250 ਬੋਲਾਂ ਬਾਈ ਕਿਹੜਾ?
ਲਓ ਜੀ, 250 ਤੱਕ ਲੱਗ ਗਈ ਹੈ ਬੋਲੀ।
55 ਜੀ। ਹਾਂਜੀ।
ਤੂੜੀ ਦਾ ਰੰਗ ਥੋੜਾ ਵਟਿਆ ਹੋਇਆ।
255, 255 ਬੋਲਾਂ ਬਾਈ ਕਿੰਨੇ? 255 ਰੁਪਏ ਵੀਰ ਜੀ।
ਲਓ ਜੀ, 200 ਤੇ 55 ਰੁਪਏ ਲੱਗ ਗਈ ਪਹਿਲੀ ਟਰਾਲੀ। ਤੇ ਨਗ ਰਹਿ ਗਏ ਦੋ ਹੋਰ ਜੀ, ਇਹ ਦੇਖਦੇ ਆ। ਇਹਦਾ ਜਿਹੜਾ ਰੰਗ ਥੋੜਾ ਜਿਹਾ ਜੀ ਫਟਿਆ ਸੀਗਾ ਤੂੜੀ ਦਾ, ਤਾਂ ਕਰਕੇ 255 ਲੱਗੀ ਆ। ਕੱਲ੍ਹ ਜਿਹੜੀ ਤੂੜੀ 420 ਤੱਕ, 435 ਤੱਕ ਵੀ ਗਈ ਆ, ਵਧੀਆ ਟੌਪ ਦੀ ਕੁਆਲਿਟੀ। ਤੇ ਆਹ ਤੂੜੀ ਇਹ ਬਾਈ ਬਹੁਤ ਵਧੀਆ ਤੂੜੀ ਆ, ਬਹੁਤ ਵਧੀਆ ਕੁਆਲਿਟੀ ਆ। ਇਹਦਾ ਦੇਖੋ ਕੀ ਰੇਟ ਜਾਂਦਾ। ਦੇਖੋ ਜੀ, ਵਧੀਆ ਚਿੱਟੀ ਸਾਫ, ਕਿੰਨੀ ਵਧੀਆ ਤੂੜੀ, ਚਿੱਟੀ ਬਰਫ ਵਰਗੀ ਤੂੜੀ ਆ। ਦੇਖੋ ਕੁਆਲਿਟੀ ਚੈੱਕ ਕਰੋ। ਤੇ ਇਹ ਜਾਊਗੀ ਬਾਈ, ਇਹਦਾ ਰੇਟ ਵਧੂਗਾ। ਹੁਣ ਦੇਖਦੇ ਆ ਇਹਦਾ ਰੇਟ ਕਿੱਥੇ ਤੱਕ ਜਾਂਦਾ। ਆਹ ਦੇਖੋ, ਇਹਦੀ ਕੁਆਲਿਟੀ ਬਹੁਤ ਵਧੀਆ।
ਅਰੇ ਅੰਦਰੋਂ ਤੇ ਬਾਹਰੋਂ ਠੀਕ ਸਾਰੀ। ਹਾਂਜੀ, 250 ਰੁਪਿਆ।
ਇਹ ਵੀ 250 ਤੋਂ ਬਾਲੀ ਸਟਾਰਟ ਹੋ ਗਈ ਆ।
60, 65, 70, 75, 305, 10, 15, 355, 75, 80, 405, 25, 30 ਰੁਪਏ, 450, 55,
ਲਓ ਜੀ, ਇਹਦਾ ਰੇਟ ਜਿਹੜਾ ਜਾ ਰਿਹਾ ਉੱਪਰ। 450, 55, 70,
70। ਉੱਠਿਆ ਪਹਿਲਾਂ
400 ਤੇ 70 ਰੁਪਏ।
470 ਬੋਲਾ ਕਿ 470 ਰੁਪਏ ਬਾਈ ਫਰੀਦਕੋਟ।
ਲਓ ਜੀ, ਇਹ ਲੱਗ ਗਈ 400 ਤੇ 70 ਰੁਪਏ ਲੱਗ ਗਿਆ ਜੀ ਇੱਕ ਨਗ। ਕੱਲ੍ਹ ਵੀ ਇੱਕ ਨਗ ਲੱਗਿਆ ਸੀ 435 ਤੇ ਅੱਜ 400 ਤੇ 70 ਰੁਪਏ ਹੋ ਗਏ। ਰੇਟ ਬਹੁਤ ਜ਼ਿਆਦਾ ਅੱਜ ਵੱਧ ਗਿਆ ਟਰਾਲੀ ਦਾ। ਤੇ ਆਹ ਟਰਾਲੀ ਦੀ ਤੂੜੀ ਬਹੁਤ ਵਧੀਆ ਕੁਆਲਿਟੀ ਹੈ ਜੀ, ਇਹਦੇ ਵੀ ਜਾਊਗਾ ਰੇਟ ਉੱਪਰ। ਇਹ ਵੀ ਜਮਾਂ ਤੂੜੀ ਬਰਫ ਵਰਗੀ ਚਿੱਟੀ ਤੂੜੀ ਆ, ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ, ਸੈਂਪਲ ਦੇਖੋ, ਦੇਖੋ ਸੈਂਪਲ ਦੇਖੋ। ਇਹ ਵੀ ਤੂੜੀ ਜਮਾਂ ਬਰਫ ਵਰਗੀ ਤੂੜੀ ਆ, ਇਹ ਵੀ ਜਾਊਗੀ ਉੱਪਰ। ਇਹਦਾ ਵੀ ਰੇਟ ਜਾਊਗਾ 400 ਦੇ ਆਸ-ਪਾਸ। ਇਹ ਵੀ ਤੂੜੀ ਜਮਾਂ ਬਰਫ ਵਰਗੀ ਤੂੜੀ ਹੈ, ਜਮਾਂ ਚਿੱਟੀ। ਦੇਖੋ ਹੁਣ ਰੇਟ ਇਹਦਾ।
ਬਾਈ ਅੰਦਰ ਵੀ ਆ।
ਨਿਕਲੂ ਤੂੜੀ ਵਾਲੀ ਬੋਲੋ ਬਾਈ। ਹਾਂਜੀ, 350।
350।
350, 55, 60।
60।
400 ਯਾਰ।
400।
5, 10। 15, 20, 25, 30, 35, 40, 45, 450, 55, 455, 60।
5 10। 60।
65, 70।
470।
470 ਬੋਲਾਂਗੇ ਨਾ, 470 ਰੁਪਏ ਵੀਰੇ।
ਲਓ ਜੀ, ਇਹ ਵੀ ਲੱਗ ਗਈ 470 ਰੁਪਿਆ। ਅੱਜ ਜਿਹੜਾ ਰੇਟ ਬਈ ਬਹੁਤ ਜ਼ਿਆਦਾ ਹੋ ਗਿਆ, ਟੌਪ ਹੋ ਗਿਆ, 470 ਰੁਪਏ ਟੌਪ ਰੇਟ ਅੱਜ। ਦੋ ਨਗਾਂ ਦਾ 470 70 ਰੁਪਏ ਲੱਗਿਆ ਤੇ ਇੱਕ ਹੀ ਲੱਗੇ 250 ਰੁਪਿਆ। ਉਹ ਬਈ ਤੂੜੀ ਸੀਗੀ ਬਾਹਰ ਦੀ, ਰੰਗ ਵਟਿਆ ਸੀ ਤਾਂ ਕਰਕੇ ਉਹਦਾ ਲੱਗਿਆ। ਇਹਦੀ ਕੁਆਲਿਟੀ ਚੈੱਕ ਕਰੋ, ਇਹ ਲੱਗੀ 470 ਰੁਪਏ ਲੱਗੀ ਹੈ। ਦੇਖੋ ਕਿੰਨਾ ਵਧੀਆ ਰੰਗ ਆ, 470 ਰੁਪਏ ਲੱਗ ਗਈ। ਤੇ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ।